ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ 26 ਸਤੰਬਰ 2025। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ 26 ਸਤੰਬਰ 2025 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਹਾਲ ਹੀ ਵਿੱਚ ਭਾਰਤ ਸਕਾਊਟਸ ਅਤੇ ਗਾਈਡਸ ਦੀ 19ਵੀਂ ਰਾਸ਼ਟਰੀ ਜੰਬੋਰੀ ਦੀ ਮੇਜ਼ਬਾਨੀ ਕੌਣ ਕਰੇਗਾ? ਹਾਂਜੀ, ਭਾਰਤ ਸਕਾਊਟਸ ਅਤੇ ਗਾਈਡਸ ਦੀ 19ਵੀਂ ਰਾਸ਼ਟਰੀ ਜੰਬੋਰੀ ਦੀ ਮੇਜ਼ਬਾਨੀ ਕਰੇਗਾ Uttar Pradesh. Option C is the right answer. Uttar Pradesh ਦੇ ਲਖਨਊ ਦੇ ਵਿੱਚ ਬ੍ਰਿੰਦਾਵਨ ਕੈਂਪਸ ਦੇ ਵਿੱਚ ਭਾਰਤ ਸਕਾਊਟਸ ਅਤੇ ਗਾਈਡਸ ਦੀ 19ਵੀਂ ਰਾਸ਼ਟਰੀ ਜੰਬੋਰੀ ਦੀ ਮੇਜ਼ਬਾਨੀ ਕਰੇਗਾ ਤੇ ਇਸ ਦਾ ਉਦਘਾਟਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ 24 ਨਵੰਬਰ ਨੂੰ ਕਰਨਗੇ। ਹੁਣ ਇਹ ਉੱਤਰ ਪ੍ਰਦੇਸ਼ ਦੇ ਵਿੱਚ ਹੋਵੇਗਾ ਤਾਂ ਉੱਤਰ ਪ੍ਰਦੇਸ਼ ਦੀ ਕੈਪੀਟਲ ਆ ਲਖਨਊ। ਇੱਥੋਂ ਦੇ ਚੀਫ ਮਿਨਿਸਟਰ ਆ ਯੋਗੀ ਆਦਿੱਤਿਆਨਾਥ, ਗਵਰਨਰ ਆ ਆਨੰਦੀਬੇਨ ਪਟੇਲ। ਉੱਤਰ ਪ੍ਰਦੇਸ਼ ਵਿੱਚ ਦੁਧਵਾ ਨੈਸ਼ਨਲ ਪਾਰਕ ਹੈ, ਇਹ ਚੀਤਿਆਂ ਲਈ ਫੇਮਸ ਆ। ਇੱਥੋਂ ਦੇ ਫੇਮਸ ਲੋਕ ਨਾਚ ਆ ਝੋਰਾ, ਨੌਟੰਕੀ, ਕਜਰੀ। ਭਾਰਤ ਵਿੱਚ ਸਭ ਤੋਂ ਵੱਧ ਵਸੋਂ ਵਾਲਾ ਰਾਜ ਆ ਉੱਤਰ ਪ੍ਰਦੇਸ਼। ਉੱਤਰ ਪ੍ਰਦੇਸ਼ ਸਰਕਾਰ ਨੇ ਕੋਰਸਾਂ ਅਤੇ ਦਾਖਲਿਆਂ ਦੀ ਮਾਨਤਾ ਦੀ ਜਾਂਚ ਦੇ ਹੁਕਮ ਦਿੱਤੇ। ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਨੇ ਅਧਿਆਪਕਾਂ ਲਈ ਨਗਦ ਰਹਿਤ ਡਾਕਟਰੀ ਇਲਾਜ ਦਾ ਐਲਾਨ ਕੀਤਾ। ਭਾਰਤ ਦਾ ਪਹਿਲਾ ਟੈਂਪਰਡ ਗਲਾਸ ਪਲਾਂਟ ਨੋਇਡਾ ਵਿੱਚ ਖੋਲ੍ਹਿਆ। ਉੱਤਰ ਪ੍ਰਦੇਸ਼ ਸਰਕਾਰ 1 ਸਤੰਬਰ ਤੋਂ ਨੋ ਹੈਲਮਟ ਨੋ ਫਿਊਲ ਸੜਕ ਸੁਰੱਖਿਆ ਦੀ ਮੁਹਿੰਮ ਸ਼ੁਰੂ ਕਰੇਗੀ। ਉੱਤਰ ਪ੍ਰਦੇਸ਼ ਦੇ ਜਲਾਲਾਬਾਦ ਸ਼ਹਿਰ ਦਾ ਨਾਮ ਬਦਲ ਕੇ ਪਰਸ਼ੁਰਾਮਪੁਰੀ ਰੱਖਿਆ ਗਿਆ। ਗੋਰਖਪੁਰ ਵਿੱਚ ਉੱਤਰ ਪ੍ਰਦੇਸ਼ ਦੇ ਪਹਿਲੇ ਹਰੇ ਹਾਈਡਰੋਜਨ ਪਲਾਂਟ ਦਾ ਉਦਘਾਟਨ ਕੀਤਾ ਗਿਆ। ਉੱਤਰ ਪ੍ਰਦੇਸ਼ ਨੇ ਯੂਕੇ ਵਿੱਚ ਪੜ੍ਹਾਈ ਲਈ ਅਟਲ ਚੈਵਨਿੰਗ ਸਕਾਲਰਸ਼ਿਪ ਸ਼ੁਰੂ ਕੀਤੀ। ਮੇਧਾ ਰੂਪਮ ਨੋਇਡਾ ਦੀ ਪਹਿਲੀ ਮਹਿਲਾ ਜ਼ਿਲ੍ਹਾ ਮੈਜਿਸਟ੍ਰੇਟ ਬਣੀ। ਨੈਕਸਟ ਹੈ, ਕਿਸ ਮੰਤਰਾਲੇ ਨੇ ਹਾਲ ਹੀ ਵਿੱਚ ਰਾਸ਼ਟਰੀ ਧਨਵੰਤਰੀ ਆਯੁਰਵੇਦ ਪੁਰਸਕਾਰ ਸ਼ੁਰੂ ਕੀਤੇ ਹਨ? ਰਾਸ਼ਟਰੀ ਧਨਵੰਤਰੀ ਆਯੁਰਵੇਦ ਪੁਰਸਕਾਰ ਸ਼ੁਰੂ ਕੀਤੇ ਆ। ਇਹ ਪੁਰਸਕਾਰ ਕਿਹੜੇ ਮੰਤਰਾਲੇ ਨੇ ਸ਼ੁਰੂ ਕੀਤੇ, ਤੁਹਾਨੂੰ ਇਹ ਪੁੱਛਿਆ ਜਾ ਰਿਹਾ। ਜਲਦੀ ਨਾਲ ਕਮੈਂਟ ਬਾਕਸ ਦੇ ਵਿੱਚ ਆਨਸਰ ਦਿਓ ਜਿਹੜੇ ਸਟੂਡੈਂਟਸ ਨੂੰ ਪਤਾ। ਤਾਂ ਨਾਮ ਤੋਂ ਹੀ ਕਲੀਅਰ ਆ ਕਿ ਆਯੁਸ਼ ਮੰਤਰਾਲਾ ਕਰੇਗਾ। Option B is the right answer. ਦੇਖੋ, ਮੈਂ ਤੁਹਾਨੂੰ ਰੀਸੈਂਟਲੀ ਇੱਕ ਕੁਐਸਚਨ ਕਰਵਾਇਆ ਸੀ ਕਿ ਆਯੁਰਵੇਦ ਦਿਵਸ, ਹਰੇਕ ਸਾਲ ਆਯੁਰਵੇਦ ਦਿਵਸ ਹੁਣ 23 ਸਤੰਬਰ ਨੂੰ ਮਨਾਇਆ ਜਾਵੇਗਾ, ਠੀਕ ਹੈ। ਇਹ ਤੁਹਾਨੂੰ ਕੁਐਸਚਨ ਕਰਾਇਆ ਸੀ, ਬਹੁਤ ਜ਼ਿਆਦਾ ਇੰਪੋਰਟੈਂਟ ਆ। ਤਾਂ ਧਨਵੰਤਰੀ ਆਯੁਰਵੇਦ ਪੁਰਸਕਾਰ ਸ਼ੁਰੂ ਕੀਤੇ ਆ ਆਯੁਸ਼ ਮੰਤਰਾਲੇ ਨੇ, ਇਹ ਵੀ ਇੰਪੋਰਟੈਂਟ ਆ। ਆਯੁਸ਼ ਮੰਤਰਾਲੇ ਨੇ ਆਯੁਰਵੇਦ ਵਿੱਚ ਸ਼ਾਨਦਾਰ ਸ਼ਾਨਦਾਰ ਯੋਗਦਾਨ ਨੂੰ ਮਾਨਤਾ ਦੇਣ ਅਤੇ ਸਥਾਪਿਤ ਅਤੇ ਨੌਜਵਾਨ ਪ੍ਰੈਕਟੀਸ਼ਨਰਾਂ ਨੂੰ ਪ੍ਰੇਰਿਤ ਕਰਨ ਦੇ ਲਈ ਰਾਸ਼ਟਰੀ ਧਨਵੰਤਰ ਆਯੁਰਵੇਦ ਪੁਰਸਕਾਰਾਂ ਦੀ ਸਥਾਪਨਾ ਕੀਤੀ।
ਨੈਕਸਟ ਹੈ, ਹਾਲ ਹੀ ਵਿੱਚ ਅੰਤਿਓਦਿਆ ਦਿਵਸ ਕਦੋਂ ਮਨਾਇਆ ਗਿਆ? ਦੇਖੋ, ਜਦੋਂ ਥੋੜ੍ਹਾ ਬਸ ਇੱਕ ਬੇਸਿਕ ਪੁਆਇੰਟ ਦੱਸਦੀ ਹਾਂ ਕਿ ਜਦੋਂ ਯਈਆ ਸੈਂਟਰ ਦੇ ਵਿੱਚ ਹੁੰਦਾ ਨਾ, ਕਿਸੇ ਵੀ ਸ਼ਬਦ ਦੇ ਸੈਂਟਰ ਦੇ ਵਿੱਚ ਆਉਂਦਾ ਵਾ, ਤਾਂ ਉਹ ਅ ਦੀ ਆਵਾਜ਼ ਕੱਢਦਾ। ਅੰਤੋਦਿਆ ਦਿਵਸ 25 ਸਤੰਬਰ ਨੂੰ ਮਨਾਇਆ ਗਿਆ। Option B is the right answer. ਠੀਕ ਹੈ, ਤੇ ਪੰਡਿਤ ਦੀਨ ਦਿਆਲ ਉਪਾਧਿਆਇ ਦੀ ਜਯੰਤੀ ਨੂੰ ਅੰਤੋਦਿਆ ਦਿਵਸ ਦੇ ਰੂਪ ਵਿੱਚ ਮਨਾਇਆ ਜਾਂਦਾ। ਉਹਨਾਂ ਦੇ ਜੀਵਨ ਅਤੇ ਯੋਗਦਾਨ ਨੂੰ ਯਾਦ ਕਰਨ ਦੇ ਲਈ ਇਹ ਦਿਵਸ ਹੈ ਜਿਹੜਾ ਮਨਾਇਆ ਜਾਂਦਾ। ਹੁਣ ਸਤੰਬਰ ਦੇ ਇੰਪੋਰਟੈਂਟ ਡੇ ਦੀ ਗੱਲ ਆ ਤਾਂ 2 ਸਤੰਬਰ ਨੂੰ ਵਿਸ਼ਵ ਨਾਰੀਅਲ ਦਿਵਸ ਮਨਾਇਆ ਗਿਆ। 3 ਸਤੰਬਰ ਨੂੰ ਸਕਾਈ ਸਕ੍ਰੈਪਰ ਦਿਵਸ ਮਨਾਇਆ ਗਿਆ। 7 ਸਤੰਬਰ ਨੂੰ ਅੰਤਰਰਾਸ਼ਟਰੀ ਪੁਲਿਸ ਸਹਿਯੋਗ ਦਿਵਸ ਮਨਾਇਆ ਗਿਆ। 8 ਸਤੰਬਰ ਨੂੰ ਵਿਸ਼ਵ ਸਾਖਰਤਾ ਦਿਵਸ ਮਨਾਇਆ ਗਿਆ ਤੇ ਵਿਸ਼ਵ ਫਿਜ਼ੀਓਥੈਰੇਪੀ ਦਿਵਸ ਮਨਾਇਆ ਗਿਆ। 9 ਸਤੰਬਰ ਨੂੰ ਸਿੱਖਿਆ ਨੂੰ ਹਮਲੇ ਤੋਂ ਬਚਾਉਣ ਲਈ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ। 10 ਸਤੰਬਰ ਨੂੰ ਵਿਸ਼ਵ ਖੁਦਕੁਸ਼ੀ ਰੋਕਥਾਮ ਦਿਵਸ ਮਨਾਇਆ ਗਿਆ। 11 ਸਤੰਬਰ ਨੂੰ ਰਾਸ਼ਟਰੀ ਜੰਗਲਾਤ ਸ਼ਹੀਦ ਦਿਵਸ ਮਨਾਇਆ ਗਿਆ। 14 ਸਤੰਬਰ ਨੂੰ ਹਿੰਦੀ ਦਿਵਸ ਮਨਾਇਆ ਗਿਆ। 15 ਸਤੰਬਰ ਨੂੰ ਇੰਜੀਨੀਅਰ ਦਿਵਸ, ਅੰਤਰਰਾਸ਼ਟਰੀ ਲੋਕਤੰਤਰ ਦਿਵਸ ਮਨਾਇਆ ਗਿਆ। 16 ਸਤੰਬਰ ਨੂੰ ਓਜ਼ੋਨ ਪਰਤ ਦੀ ਸੰਭਾਲ ਲਈ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ। 17 ਸਤੰਬਰ ਨੂੰ ਵਿਸ਼ਵ ਮਰੀਜ਼ ਸੁਰੱਖਿਆ ਦਿਵਸ ਮਨਾਇਆ ਗਿਆ। 18 ਸਤੰਬਰ ਨੂੰ ਵਿਸ਼ਵ ਬਾਂਸ ਦਿਵਸ ਮਨਾਇਆ ਗਿਆ। 20 ਸਤੰਬਰ ਨੂੰ ਅੰਤਰਰਾਸ਼ਟਰੀ ਲਾਲ ਪਾਂਡਾ ਦਿਵਸ ਮਨਾਇਆ ਗਿਆ। 21 ਸਤੰਬਰ ਨੂੰ ਅੰਤਰਰਾਸ਼ਟਰੀ ਸ਼ਾਂਤੀ ਦਿਵਸ ਮਨਾਇਆ ਗਿਆ। 22 ਸਤੰਬਰ ਨੂੰ ਵਿਸ਼ਵ ਗੈਂਡਾ ਦਿਵਸ ਮਨਾਇਆ ਗਿਆ। 23 ਸਤੰਬਰ ਨੂੰ ਸੈਨਤ ਭਾਸ਼ਾਵਾਂ ਦਾ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ। ਨੈਕਸਟ ਹੈ, ਰਿਵਰ ਫੈਸਟੀਵਲ ਦਾ ਛੇਵਾਂ ਐਡੀਸ਼ਨ ਹਾਲ ਹੀ ਵਿੱਚ ਕਿੱਥੇ ਸ਼ੁਰੂ ਕੀਤਾ ਗਿਆ? ਰਿਵਰ ਫੈਸਟੀਵਲ ਦਾ ਛੇਵਾਂ ਐਡੀਸ਼ਨ ਨਵੀਂ ਦਿੱਲੀ ਦੇ ਵਿੱਚ ਹੋਇਆ। Option C is the right answer. ਸੱਭਿਆਚਾਰ ਮੰਤਰਾਲੇ ਦੇ ਅਧੀਨ Indira Gandhi National Centre for the Arts 25 ਸਤੰਬਰ ਤੋਂ ਦਿੱਲੀ ਵਿੱਚ ਰਿਵਰ ਫੈਸਟੀਵਲ ਦੇ ਛੇਵੇਂ ਐਡੀਸ਼ਨ ਦਾ ਆਯੋਜਨ ਕਰੇਗਾ ਤੇ ਕੇਂਦਰੀ ਜਲ ਸ਼ਕਤੀ ਮੰਤਰੀ CR Patil ਇਹ 3 ਦਿਨਾਂ ਦੇ ਸਮਾਗਮ ਦਾ ਉਦਘਾਟਨ ਕਰਨਗੇ। ਨੈਕਸਟ ਹੈ, ਹਾਲ ਹੀ ਵਿੱਚ ਜਾਰੀ ਕੀਤੀ ਗਈ ਗਲੋਬਲ ਡਿਜੀਟਲ ਨੋਮੈਡ ਰਿਪੋਰਟ 2025 ਵਿੱਚ ਕਿਸ ਨੇ ਸਿਖਰ ਦਾ ਸਥਾਨ ਹਾਸਲ ਕੀਤਾ? ਨੋਮਡ ਰਿਪੋਰਟ, ਇਹ ਗਲੋਬਲ ਡਿਜੀਟਲ ਨੋਮਡ, ਇਹਦਾ ਮਤਲਬ ਕੀ ਹੈ ਕਿ ਜਿਹੜੇ ਲੋਕ ਡਿਜੀਟਲ ਕੋਈ ਕੰਮ ਕਰਦੇ ਆ, ਜਿਵੇਂ ਆਫਿਸ ਦਾ ਕੰਮ ਹੁੰਦਾ, ਪਰ ਕੋਈ ਲੋਕ ਇੱਦਾਂ ਦੇ ਆ ਜਿਹੜੇ ਆਫਿਸ ਦਾ ਕੰਮ ਆਪਣੇ ਘੁੰਮਣ ਫਿਰਨ ਦੇ ਨਾਲ ਨਾਲ ਕਰਦੇ ਆ। ਕਿਤੇ ਵੀ ਘੁੰਮਣ ਗਏ, ਘੰਟਾ ਕੁ ਕੰਮ ਕਰ ਲਿਆ, ਹੈ ਨਾ, ਉਸ ਤੋਂ ਬਾਅਦ ਮਤਲਬ ਘੰਟਾ ਕੰਮ ਕਰਕੇ ਉਹ ਆਪਣੀ ਮੰਥਲੀ ਇਨਕਮ ਵਗੈਰਾ ਵਧੀਆ ਕਮਾ ਰਹੇ ਆ, ਜਿਵੇਂ ਵੀ ਆ, ਬਸ ਉਹਨਾਂ ਦਾ ਲਾਈਫ ਸਟਾਈਲ ਵਧੀਆ ਚੱਲ ਰਿਹਾ ਵਾ। ਤਾਂ ਇਹ ਗਲੋਬਲ ਡਿਜੀਟਲ ਨੋਮਡ ਰਿਪੋਰਟ, ਇਸ ਦੇ ਮਾਮਲੇ ਦੇ ਵਿੱਚ ਸਪੇਨ ਟੌਪ 'ਤੇ ਰਿਹਾ ਵਾ, ਸਪੇਨ, ਠੀਕ ਹੈ। ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ। ਸਪੇਨ ਇਹਦੇ ਵਿੱਚ ਟੌਪ 'ਤੇ। 64 ਦੇਸ਼ਾਂ ਦਾ ਇੰਡੈਕਸ ਆ, ਜਿਹਦੇ ਵਿੱਚ ਸਾਡਾ ਦੇਸ਼ ਭਾਰਤ 38ਵੇਂ ਸਥਾਨ 'ਤੇ ਆ।
ਹੁਣ ਸਪੇਨ ਟੌਪ ਤੇ। ਸਪੇਨ ਦੀ ਕੈਪੀਟਲ ਹੈ ਮੈਡਰਿਡ, ਕਰੰਸੀ ਹੈ ਯੂਰੋ, ਪ੍ਰਾਈਮ ਮਿਨਿਸਟਰ ਹੈ Pedro Sanchez. Global Digital Nomad Report, ਇਹ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕੀ ਹਾਂ। ਟੈਕਸ ਲਾਭ, ਆਰਥਿਕ ਸਥਿਰਤਾ, ਜੀਵਨ ਦੀ ਗੁਣਵੱਤਾ ਤੇ ਡਿਜੀਟਲ ਬੁਨਿਆਦੀ ਢਾਂਚੇ ਵਰਗੇ ਕਾਰਕਾਂ ਦੇ ਆਧਾਰ ਤੇ 64 ਦੇਸ਼ਾਂ ਨੂੰ ਇਹ ਰਿਪਰੈਜ਼ੈਂਟ ਕਰਦੀ ਹੈ ਜਿਹੜੀ ਇਹ ਸੂਚੀ ਹੈ। ਨੈਕਸਟ ਹੈ, ਹਾਲ ਹੀ ਵਿੱਚ ਓਪਨ AI ਵਿੱਚ ਕਿਸ ਨੇ 100 ਬਿਲੀਅਨ ਡਾਲਰ ਦਾ ਵੱਡਾ ਨਿਵੇਸ਼ ਕੀਤਾ? ਓਪਨ AI ਵਿੱਚ ਇਨਵੈਸਟਮੈਂਟ ਕੀਤੀ ਹੈ 100 ਬਿਲੀਅਨ ਡਾਲਰ ਦੀ। ਇਹ ਇਨਵੈਸਟਮੈਂਟ ਐਨਵੀਡੀਆ ਨੇ ਕੀਤੀ। Option C is the right answer, Nvidia ਨੇ ਕੀਤੀ ਆ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਦੇਸ਼ ਵਿੱਚ ਰੋਸ਼ ਹਸ਼ਨਾ ਤਿਉਹਾਰ ਮਨਾਇਆ ਗਿਆ? ਹਾਂਜੀ, ਰੋਸ਼ ਹਸ਼ਨਾ ਤਿਉਹਾਰ ਇਹ ਕਿਹੜੇ ਦੇਸ਼ ਦੇ ਵਿੱਚ ਮਨਾਇਆ ਗਿਆ? ਇਜ਼ਰਾਈਲ ਦੇ ਵਿੱਚ। Option B is the right answer. ਇੱਥੇ ਇਜ਼ਰਾਈਲ ਦੇ ਸਪੈਲਿੰਗ ਮਿਸਟੇਕ ਆ, ਤੁਸੀਂ ਇੰਪੋਰਟੈਂਟ ਫੈਕਟ 'ਚ ਦੇਖੋ ਇਜ਼ਰਾਈਲ ਦੇ ਸਪੈਲਿੰਗ। ਇਜ਼ਰਾਈਲ ਦੇ ਵਿੱਚ ਰੋਸ਼ ਹਸ਼ਨਾ ਤਿਉਹਾਰ ਮਨਾਇਆ ਗਿਆ ਤੇ ਉੱਥੋਂ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨੂੰ ਰੋਸ਼ ਹਸ਼ਨਾ ਦੇ ਨਿੱਘੀਆਂ ਸ਼ੁਭਕਾਮਨਾਵਾਂ ਦਿੱਤੀਆਂ। ਠੀਕ ਹੈ, ਰੋਸ਼ ਹਸ਼ਨਾ ਯਹੂਦੀ ਨਵਾਂ ਤਿਉਹਾਰ ਆ, ਨਵਾਂ ਸਾਲ ਆ, ਜੋ ਦੁਨੀਆ ਦੀ ਸਿਰਜਣਾ ਦਾ ਜਸ਼ਨ ਮਨਾਉਂਦਾ, ਇੱਕ ਤਰ੍ਹਾਂ ਨਾਲ ਨਵੇਂ ਸਾਲ ਦੇ ਰੂਪ ਵਿੱਚ ਮਨਾਇਆ ਜਾਂਦਾ ਤੇ ਇਸ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਸ਼ੁਭਕਾਮਨਾਵਾਂ ਦਿੱਤੀਆਂ, ਮਤਲਬ ਸਾਡੇ ਦੇਸ਼ ਦੇ ਨਾਲ ਇੱਕ ਰਿਲੇਟਡ ਫੈਕਟ ਬਣ ਗਿਆ। ਕਰੰਟ ਅਫੇਅਰ ਦੇ ਵਿੱਚ ਹਰੇਕ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਕਰੰਟ ਅਫੇਅਰ ਭਾਰਤ ਅਤੇ ਭਾਰਤ ਦੇ ਗਵਾਂਢੀ ਦੇਸ਼ਾਂ ਵਿੱਚ ਚੱਲ ਰਹੇ ਮੁੱਦਿਆਂ ਤੇ ਪੁੱਛੀ ਜਾਂਦੀ ਹੈ, ਜੋ ਕਿਤੇ ਨਾ ਕਿਤੇ ਸਾਡੇ ਨਾਲ ਐਜ਼ ਅ ਕਰੰਟ ਮੁੱਦਿਆਂ 'ਚ ਰਿਹਾ ਵਾ, ਕਾਫੀ ਖਬਰਾਂ 'ਚ ਰਿਹਾ, ਉਹਦੇ ਬਾਰੇ ਜ਼ਰੂਰ ਪੁੱਛਦੇ ਆ ਉਹ। ਹੁਣ ਇਜ਼ਰਾਈਲ ਦੀ ਗੱਲ ਹੈ, ਇਜ਼ਰਾਈਲ ਦੀ ਕੈਪੀਟਲ ਹੈ ਯਰੂਸ਼ਲਮ, ਕਰੰਸੀ ਇਜ਼ਰਾਈਲੀ ਨਿਊ ਸ਼ੇਕਲ, ਪ੍ਰਾਈਮ ਮਿਨਿਸਟਰ ਹੈ ਬੈਂਜਾਮਿਨ ਨੇਤਨਯਾਹੂ, ਪ੍ਰੈਜ਼ੀਡੈਂਟ ਹੈ ਇਸਾਕ ਹਰਜ਼ੋਗ। ਇਜ਼ਰਾਈਲ ਨੇ ਉੱਨਤ ਜਾਸੂਸੀ ਉਪਗ੍ਰਹਿ ਓਫੈਕ 19 ਲਾਂਚ ਕੀਤਾ। ਇਜ਼ਰਾਈਲ ਨੇ ਉੱਨਤ ਸੰਚਾਰ ਉਪਗ੍ਰਹਿ ਡਰੋਰ 1 ਲਾਂਚ ਕੀਤਾ। ਇਜ਼ਰਾਈਲ ਨੇ ਆਪਰੇਸ਼ਨ ਰਾਈਜ਼ਿੰਗ ਲਾਇਨ ਸ਼ੁਰੂ ਕੀਤਾ। ਇਜ਼ਰਾਈਲ ਨੇ 1.4 ਬਿਲੀਅਨ ਡਾਲਰ ਦੀ ਰਾਸ਼ਟਰੀ ਖੁਰਾਕ ਸੁਰੱਖਿਆ ਯੋਜਨਾ ਸ਼ੁਰੂ ਕੀਤੀ। ਇਜ਼ਰਾਈਲੀ ਖੋਜਕਰਤਾਵਾਂ ਨੇ ਦਿਮਾਗੀ ਗਤੀਵਿਧੀਆਂ ਨੂੰ ਆਟਿਜ਼ਮ ਨਾਲ ਜੋੜਿਆ। ਇਜ਼ਰਾਈਲ ਨੇ ਭਾਰਤੀ ਯਾਤਰੀਆਂ ਲਈ ਈ ਵੀਜ਼ਾ ਸ਼ੁਰੂ ਕੀਤਾ। ਇਜ਼ਰਾਈਲ ਨੇ ਹਮਲਾਵਰਾਂ ਦੇ ਰਿਸ਼ਤੇਦਾਰਾਂ ਨੂੰ ਦੇਸ਼ ਨਿਕਾਲਾ ਦੇਣ ਲਈ ਕਾਨੂੰਨ ਪਾਸ ਕੀਤਾ। ਇਜ਼ਰਾਈਲ ADB ਦਾ 69ਵਾਂ ਮੈਂਬਰ ਬਣਿਆ। ਨੈਕਸਟ ਹੈ, ਕਿਸ ਰਾਜ ਨੇ ਹਾਲ ਹੀ ਵਿੱਚ ਨਵੀਨਤਾ ਨੂੰ ਉਤਸ਼ਾਹਿਤ ਕਰਨ ਲਈ 100 ਕਰੋੜ ਰੁਪਏ ਦੀ ਲੀਪ ਯੋਜਨਾ ਸ਼ੁਰੂ ਕੀਤੀ? ਨਵੀਨਤਾ ਨੂੰ ਉਤਸ਼ਾਹਿਤ ਕਰਨ ਲਈ 100 ਕਰੋੜ ਰੁਪਏ ਦੀ, ਸੌਰੀ, 100 ਨਹੀਂ ਗਾ, 1000 ਆ, ਬਾਈ ਮਿਸਟੇਕ 100 ਬੋਲਤਾ ਮੈਂ, 1000 ਕਰੋੜ ਰੁਪਏ ਦੀ ਯੋਜਨਾ ਸ਼ੁਰੂ ਕੀਤੀ ਹੈ ਜਿਸ ਦਾ ਨਾਮ ਹੈ ਲੀਪ। ਕਿਹੜੇ ਰਾਜ ਨੇ ਸ਼ੁਰੂ ਕੀਤੀ ਹੈ ਇਹ? ਕਰਨਾਟਕ ਨੇ। Option A is the right answer. ਇੱਥੇ ਲੀਪ ਦੀ ਫੁੱਲ ਫਾਰਮ ਕੀ ਹੈ? ਇਕਨੋਮੀ ਐਕਸਲਰੇਸ਼ਨਸ ਪ੍ਰੋਗਰਾਮ। ਠੀਕ ਹੈ, ਲੋਕਲ ਇਕਨੋਮੀ ਐਕਸਲਰੇਟਰ ਪ੍ਰੋਗਰਾਮ, ਜਿਵੇਂ ਵੀ ਤੁਸੀਂ ਇਹਨੂੰ ਬੋਲਦੇ ਹੋ, ਵੈਸੇ ਐਕਸਲਰੇਸ਼ਨਸ ਕਹਿ ਦਿੰਦੇ ਹਾਂ ਅਸੀਂ। ਠੀਕ ਹੈ, ਹਾਂਜੀ, ਤੇ ਹੁਣ ਲੀਪ ਯੋਜਨਾ ਸ਼ੁਰੂ ਕੀਤੀ ਹੈ ਕਰਨਾਟਕ ਨੇ, ਜਿਹਦੇ ਵਿੱਚ 5 ਲੱਖ ਨੌਕਰੀਆਂ ਪੈਦਾ ਕਰਨਾ ਇਹਦਾ ਮੇਨ ਪਰਪਸ ਆ। ਰਾਜ ਭਰ ਵਿੱਚ ਉੱਭਰ ਰਹੇ ਤਕਨੀਕੀ ਕਲਸਟਰਾਂ ਨੂੰ ਸਸ਼ਕਤ ਬਣਾਉਣਾ, ਸਕੂਲਾਂ ਤੋਂ ਲੈ ਕੇ ਗਲੋਬਲ ਮਾਰਕੀਟ ਤੱਕ ਸਟਾਰਟਅਪ ਈਕੋਸਿਸਟਮ ਨੂੰ ਮਜ਼ਬੂਤ ਕਰਨਾ। ਹੁਣ ਇਹ ਕਰਨਾਟਕ ਨੇ ਸ਼ੁਰੂ ਕੀਤੀ ਹੈ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਕਰਨਾਟਕ। ਕਰਨਾਟਕ ਦੀ ਕੈਪੀਟਲ ਹੈ ਬੰਗਲੁਰੂ। ਇੱਥੋਂ ਦੇ ਚੀਫ ਮਿਨਿਸਟਰ ਸਿੱਧਰਮਈਆ, ਗਵਰਨਰ ਥਾਵਰਚੰਦ ਗਹਿਲੋਤ। ਕਰਨਾਟਕ ਦੇ ਵਿੱਚ ਬਾਂਦੀਪੁਰ ਨੈਸ਼ਨਲ ਪਾਰਕ ਆ, ਨਾਗਰਹੋਲ ਨੈਸ਼ਨਲ ਪਾਰਕ, ਕੁਦਰੇਮੁਖਾ ਨੈਸ਼ਨਲ ਪਾਰਕ ਆ, ਬਨੇਰਘਾਟਾ ਨੈਸ਼ਨਲ ਪਾਰਕ ਆ, ਅੰਸ਼ੀ ਵਾਈਲਡ ਲਾਈਫ ਸੈਂਚੁਰੀ ਆ, ਸੋਮੇਸ਼ਵਰ ਵਾਈਲਡ ਲਾਈਫ ਸੈਂਚੁਰੀ ਆ। ਮੇਗਾ ਇੰਜੀਨੀਅਰ ਕਰਨਾਟਕ ਦੇ ਪਾਦਰ ਵਿੱਚ ਭਾਰਤ ਦਾ ਪਹਿਲਾ ਨਿੱਜੀ ਤੇਲ ਭੰਡਾਰ ਬਣੇਗੀ। ਉਬੇਰ ਨੇ ਕਰਨਾਟਕ ਵਿੱਚ ਬਾਈਕ ਡਾਇਰੈਕਟਰ ਨਾਮ ਦੀ ਇੱਕ ਬਾਈਕ ਟੈਕਸੀ ਸੇਵਾ ਸ਼ੁਰੂ ਕੀਤੀ। ਕਰਨਾਟਕ ਦੇ ਬੀਬੀ ਫਾਤਮਾ ਮਹਿਲਾ ਸਵੈ ਸਹਾਇਤਾ ਸਮੂਹ ਨੇ ਸੰਯੁਕਤ ਰਾਸ਼ਟਰ ਭੂਮੱਧ ਪੁਰਸਕਾਰ ਜਿੱਤਿਆ। ਕਰਨਾਟਕ ਸਰਕਾਰ ਨੇ ਜ਼ਮੀਨੀ ਪਾਣੀ ਕੱਢਣ ਦੀ ਫੀਸ ਦਾ ਐਲਾਨ ਕੀਤਾ। ਕਰਨਾਟਕ ਦੇ ਮੰਗਲੌਰ ਦੀ ਵਿਦਿਆਰਥਣ ਰੈਮੋਨਾ ਪਰੇਰਾ ਨੇ 170 ਘੰਟੇ ਲਗਾਤਾਰ ਭਾਰਤਨਾਟਿਅਮ ਦਾ ਪ੍ਰਦਰਸ਼ਨ ਕਰਕੇ ਵਿਸ਼ਵ ਰਿਕਾਰਡ ਬਣਾਇਆ। ਕਰਨਾਟਕ ਸਰਕਾਰ ਨੇ ਇੱਕ ਨਵਾਂ ਦੇਵਦਾਸੀ ਕਾਨੂੰਨ ਪੇਸ਼ ਕੀਤਾ। ਕਰਨਾਟਕ ਸਰਕਾਰ ਨੇ ਨੇਤਰਹੀਣ ਯਾਤਰੀਆਂ ਦੀ ਮਦਦ ਲਈ ਸਾਊਂਡ ਫਿਲਟਰੇਸ਼ਨ ਸਕੀਮ ਸ਼ੁਰੂ ਕੀਤੀ। ਕਰਨਾਟਕ ਦੇ ਸ਼ਿਵਮੋਗਾ ਵਿੱਚ ਭਾਰਤ ਦਾ ਦੂਜਾ ਸਭ ਤੋਂ ਲੰਬਾ ਕੇਬਲ ਸਟੇਡ ਪੁਲ ਖੁੱਲ੍ਹਿਆ। ਨੈਕਸਟ ਹੈ, ਹਾਲ ਹੀ ਵਿੱਚ ਗਾਂਧੀ ਨਗਰ ਵਿੱਚ ਸਟਾਰਟਅਪ ਕਨਕਲੇਵ 2025 ਦਾ ਉਦਘਾਟਨ ਕਿਸ ਨੇ ਕੀਤਾ? ਗਾਂਧੀ ਨਗਰ ਵਿੱਚ ਸਟਾਰਟਅਪ ਕਨਕਲੇਵ 2025 ਦਾ ਉਦਘਾਟਨ ਸਾਡੇ ਕੇਂਦਰੀ ਗ੍ਰਹਿ ਅਤੇ ਸਹਿਕਾਰਤਾ ਮੰਤਰੀ ਅਮਿਤ ਸ਼ਾਹ ਨੇ ਕੀਤਾ। Option C is the right answer. Next ਹੈ, ਕਿਹੜਾ ਦੇਸ਼ ਹਾਲ ਹੀ ਵਿੱਚ 2026 ਤੱਕ ਭਾਰਤ ਨੂੰ S-400 missile system ਦੀ ਸਪਲਾਈ ਪੂਰੀ ਕਰੇਗਾ? ਹਾਂਜੀ, 2026 ਤੱਕ ਭਾਰਤ ਨੂੰ S-400 missile system ਦੀ ਸਪਲਾਈ ਪੂਰੀ ਕਰੇਗਾ ਰੂਸ। Option A is the right answer. ਹੁਣ ਰੂਸ ਕਰੇਗਾ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਰੂਸ। ਰੂਸ ਦੀ ਕੈਪੀਟਲ ਆ Moscow, currency Russian rouble, prime minister, sorry, ਇੱਥੋਂ ਦੇ ਪ੍ਰੈਜ਼ੀਡੈਂਟ ਆ ਵਲਾਦੀਮੀਰ ਪੁਤਿਨ। ਠੀਕ ਹੈ, ਤੇ ਭਾਰਤੀ ਹਥਿਆਰਬੰਦ ਸੈਨਾਵਾਂ ਦਾ ਇੱਕ ਦਲ ਬਹੁਪੱਖੀ ਅਭਿਆਸ ਜੈਪਡ ਲਈ ਰੂਸ ਰਵਾਨਾ ਹੋਇਆ। ਰੂਸ ਨੇ ਵਾਧਾ ਕਰਨ ਵਾਲੇ ਅਜ਼ਮਾਇਸ਼ ਨਤੀਜਿਆਂ ਤੋਂ ਬਾਅਦ ਕੋਲਨ ਕੈਂਸਰ ਟੀਕਾ ਪੇਸ਼ ਕੀਤਾ। ਰੂਸ ਨੇ ਭਾਰਤੀ ਕਾਮਿਆਂ ਲਈ 10 ਲੱਖ ਨੌਕਰੀਆਂ ਦੇ ਮੌਕੇ ਖੋਲ੍ਹੇ। ਰੂਸ ਨੇ ਆਪਣਾ ਸਭ ਤੋਂ ਵੱਡਾ ਜਲ ਸੈਨਾ ਅਭਿਆਸ ਜੁਲਾਈ ਸਟੋਰਮ ਕੀਤਾ। ਰੂਸ ਵਿੱਚ 600 ਸਾਲਾਂ ਬਾਅਦ ਕ੍ਰੈਸਿਨੀਨਿਕੋਵ ਜਵਾਲਾਮੁਖੀ ਫਟਿਆ। ਰੂਸ ਦਾ ਜਲ ਸੈਨਾ ਦਿਵਸ 27 ਜੁਲਾਈ ਨੂੰ ਮਨਾਇਆ ਜਾਂਦਾ। ਰੂਸ ਅਫਗਾਨਿਸਤਾਨ ਦੀ ਤਾਲਿਬਾਨ ਸਰਕਾਰ ਨੂੰ ਮਾਨਤਾ ਦੇਣ ਵਾਲਾ ਪਹਿਲਾ ਦੇਸ਼ ਬਣਿਆ। ਰੂਸ ਈਰਾਨ ਵਿੱਚ 8 ਪਰਮਾਣੂ ਪਲਾਂਟ ਬਣਾਏਗਾ। ਨੈਕਸਟ ਹੈ, ਵਰਲਡ ਫੂਡ ਇੰਡੀਆ 2025 ਹਾਲ ਹੀ ਵਿੱਚ ਕਿੱਥੇ ਸ਼ੁਰੂ ਹੋਇਆ? ਵਰਲਡ ਫੂਡ ਇੰਡੀਆ 2025 ਨਵੀਂ ਦਿੱਲੀ ਦੇ ਭਾਰਤ ਮੰਡਪਮ ਦੇ ਵਿੱਚ ਸ਼ੁਰੂ ਹੋਇਆ। Option C is the right answer.
ਨੈਕਸਟ ਹੈ, ਹਾਲ ਹੀ ਵਿੱਚ ਬੰਗਾਲ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਵਜੋਂ ਕਿਸ ਨੂੰ ਚੁਣਿਆ ਗਿਆ? ਬੰਗਾਲ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਵਜੋਂ ਸੌਰਵ ਗਾਂਗੁਲੀ ਨੂੰ ਚੁਣਿਆ ਗਿਆ। Option C is the right answer. ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਗੌਰੰਗ ਲਾਲ ਦਾਸ ਦੱਖਣੀ ਕੋਰੀਆ ਵਿੱਚ ਭਾਰਤ ਦੇ ਨਵੇਂ ਰਾਜਦੂਤ ਬਣੇ। ਡਾਕਟਰ ਸੀਮਾ ਸਾਮੀ ਬਾਹੌਸ਼ ਨੂੰ ਦੂਜੀ ਵਾਰ UN woman ਦੀ ਕਾਰਜਕਾਰੀ ਨਿਰਦੇਸ਼ਕ ਚੁਣਿਆ ਗਿਆ। ਵਿਸ਼ਾਖਾ ਮੂਲੇ ਅਦਿੱਤਿਆ ਬਿਰਲਾ ਕੈਪੀਟਲ ਦੀ MD ਅਤੇ CEO ਨਿਯੁਕਤ ਕੀਤੇ ਗਏ। ਪ੍ਰਦੀਪ ਕੁਮਾਰ ਪ੍ਰਜਾਪਤੀ ਨੇ AIIA ਦੇ ਡਾਇਰੈਕਟਰ ਵਜੋਂ ਅਹੁਦਾ ਸੰਭਾਲਿਆ। FSIB ਨੇ SBI ਦੇ MD ਵਜੋਂ ਰਵੀ ਰੰਜਨ ਦੀ ਸਿਫਾਰਿਸ਼ ਕੀਤੀ। ਅਭਿਸ਼ੇਕ ਸਿੰਘ ਨੂੰ ਨਾਈਜੀਰੀਆ ਵਿੱਚ ਭਾਰਤ ਦਾ ਅਗਲਾ ਹਾਈ ਕਮਿਸ਼ਨਰ ਚੁਣਿਆ ਗਿਆ। ਡਾਕਟਰ ਗੀਤਾ ਬਾਣੀ ਰਾਇਸਮ ਨੇ NISCPR ਦੇ ਡਾਇਰੈਕਟਰ ਵਜੋਂ ਅਹੁਦਾ ਸੰਭਾਲਿਆ। ਹੀਰੋ ਮੋਟੋਕੌਰਪ ਨੇ ਹਰਸ਼ਵਰਧਨ ਚੀਤਲੇ ਨੂੰ CEO ਚੁਣਿਆ। ਨੈਕਸਟ ਹੈ, ਹਾਲ ਹੀ ਵਿੱਚ ਲਿਵਿੰਗ ਵਿਰਜ਼ ਅਵਾਰਡ ਕਿਸ ਨੂੰ ਦਿੱਤਾ ਗਿਆ? ਲਿਵਿੰਗ ਵਿਰਜ਼ ਅਵਾਰਡ ਦਿੱਤਾ ਗਿਆ ਵਾ ਕੀਰ ਸਟਾਰਮਰ ਨੂੰ। Option B is the right answer. British ਪ੍ਰਧਾਨ ਮੰਤਰੀ ਕੀਰ ਸਟਾਰਮਰ ਨੂੰ ਭਾਰਤ ਯੂਕੇ ਸਬੰਧਾਂ ਨੂੰ ਮਜ਼ਬੂਤ ਕਰਨ ਲਈ ਵਿਰਜ਼ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਲਿਵਿੰਗ ਵਿਰਜ਼ ਅਵਾਰਡ, ਇਹ ਪੁਰਸਕਾਰ ਉਹਨਾਂ ਵਿਅਕਤੀਆਂ ਨੂੰ ਦਿੱਤਾ ਜਾਂਦਾ ਜੋ ਵਪਾਰ, ਸਿੱਖਿਆ, ਸੱਭਿਆਚਾਰ ਅਤੇ ਕੂਟਨੀਤਿਕ ਦੇ ਖੇਤਰਾਂ ਵਿੱਚ ਭਾਰਤ ਅਤੇ ਯੂਕੇ ਸਬੰਧਾਂ ਨੂੰ ਮਜ਼ਬੂਤ ਕਰਦੇ ਆ। ਇਸ ਦਾ ਚੌਥਾ ਐਡੀਸ਼ਨ ਇਸ ਸਾਲ ਆਯੋਜਿਤ ਕੀਤਾ ਗਿਆ। ਹੁਣ ਇੱਕ ਅਵਾਰਡ ਦੀ ਗੱਲ ਆ ਤਾਂ ਹਮਾ ਕੁਰੇਸ਼ੀ ਨੂੰ BIFF Busan International Film Festival ਵਿਖੇ Asia Face of the Year award ਨਾਲ ਸਨਮਾਨਿਤ ਕੀਤਾ ਗਿਆ। ਬਾਬਾ ਕਲਿਆਣੀ ਨੂੰ American Society of Mechanical Engineer ਦੁਆਰਾ ਹੋਲੀ ਮੈਡਲ ਨਾਲ ਸਨਮਾਨਿਤ ਕੀਤਾ ਗਿਆ। ਡਾਕਟਰ ਮਨਮੋਹਨ ਸਿੰਘ ਨੂੰ ਮਰਨ ਉਪਰੰਤ PV Narasimha Rao ਯਾਦਗਾਰੀ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। ਯੂਨਸ ਅਹਿਮਦ ਨੂੰ ਕੈਮਲ ਇੰਟਰਨੈਸ਼ਨਲ ਅਵਾਰਡ 2025 ਨਾਲ ਸਨਮਾਨਿਤ ਕੀਤਾ ਗਿਆ। ਅਨੁਪਰਨਾ ਰਾਏ ਨੇ ਸੌਂਗਸ ਆਫ ਫੋਰਗੋਟਨ ਟਰੀਜ਼ ਲਈ ਓਰੀਐਂਟੇ ਬੈਸਟ ਡਾਇਰੈਕਟਰ ਦਾ ਪੁਰਸਕਾਰ ਜਿੱਤਿਆ। ਆਨੰਦ ਬੀ ਪਾਟਿਲ ਨੂੰ ਬੰਗਲੌਰ ਵਿੱਚ ਵਕਾਰੀ ਪ੍ਰੋ VK Gokak ਪੁਰਸਕਾਰ ਨਾਲ ਸਨਮਾਨਿਤ ਕੀਤਾ ਜਾਵੇਗਾ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ। ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.